ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਆਪਦਾ ਮਿਹਰ ਭਰਿਆ ਹੱਥ ਤੁਹਾਡੇ ਸਿਰਾਂ ਤੇ ਹਮੇਸ਼ਾ ਬਣਾ ਕੇ ਰੱਖੇ। ਅ, ਤਾਂ ਦੋਸਤੋ, ਕ੍ਰਾਈਮ ਦੀ ਜੋ ਸਾਡੀ ਸੀਰੀਜ਼ ਦੀ ਸ਼ੁਰੂਆਤ ਕੀਤੀ ਗਈ ਸੀਗੀ, ਅ, ਉਸ ਦੀ ਦੂਜੀ ਕਿਸ਼ਤ ਹੈ ਜਿਹੜੀ ਤੁਹਾਡੇ ਸਾਹਮਣੇ ਕ੍ਰਾਈਮ ਦੀ ਸੀਰੀਜ਼ ਦੀ ਅੱਜ ਲੈ ਕੇ ਹਾਜ਼ਰ ਹੋ ਰਹੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਦੋਸਤੋ ਕਿ ਸਾਡੇ ਸੋਸ਼ਲ ਮੀਡੀਆ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ ਹੈ ਜੀ P B C Punjab, YouTube ਤੇ P B C Punjabi ਤੁਹਾਡਾ ਅਖਬਾਰ। YouTube, Facebook, Instagram ਇਹ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਤੁਹਾਡਾ ਅਖਬਾਰ ਟਾਈਪ ਕਰੋਗੇ ਤਾਂ ਸਾਡੇ ਅ, ਜੋ ਚੈਨਲ ਹੈਗਾ ਤੁਹਾਡੇ ਸਾਹਮਣੇ ਆ ਜਾਣਗੇ। ਅ, ਤਾਂ ਇਹ ਬੇਨਤੀ ਹੈ ਜੀ ਕਿ ਸਾਡੇ ਦੋਨੇ ਜੋ ਪਲੇਟਫਾਰਮ ਹੈਗੇ ਆ, ਸੋਸ਼ਲ ਮੀਡੀਆ ਪਲੇਟਫਾਰਮ ਹੈ, ਇਹਨਾਂ ਨੂੰ ਜਰੂਰ ਲਾਈਕ, ਫੋਲੋ, ਸ਼ੇਅਰ ਜਰੂਰ ਕਰੋ, ਸਬਸਕ੍ਰਾਈਬ ਜਰੂਰ ਕਰੋ, ਬੈਲ ਆਈਕਨ ਦਾ ਬਟਨ ਜਰੂਰ ਦੱਬੋ ਤੇ ਦੋਸਤੋ ਕਮੈਂਟ ਜਰੂਰ ਕਰਿਆ ਕਰੋ ਕਿ ਸਾਡੇ ਕੀ ਅ, ਪੂਰਾ ਉਹ ਮਾਮਲਾ ਹੈਗਾ, ਅ, ਕੀ ਕਮੈਂਟਾਂ ਦੇ ਵਿੱਚ ਤੁਸੀਂ ਆਪਦੀ ਰਾਏ ਹੈ ਜਿਹੜੀ ਜਰੂਰ ਦੱਸਿਆ ਕਰੋ। ਤਾਂ ਦੋਸਤੋ, ਅ, ਜੋ ਖਬਰ ਜੋ ਕ੍ਰਾਈਮ ਦੀ ਇਹ ਸਟੋਰੀ ਹੈਗੀ ਹੈ, ਇਹ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹੈਗਾ ਅ, ਕਿ ਦੋਸਤੋ, ਅ, ਜੋ ਕ੍ਰਾਈਮ ਹੈਗਾ ਨਾ, ਇਹਦੇ ਰਾਹ ਤੇ ਚੱਲਣਾ ਬਹੁਤ ਮਾੜੀ ਗੱਲ ਹੈ। ਸਾਡੀ ਅੱਜ ਦੀ ਨੌਜਵਾਨੀ ਹੈ ਜਿਹੜੀ, ਉਸ ਨੂੰ ਬੇਨਤੀ ਹੈ ਕਿ ਕਦੇ ਵੀ ਅ, ਜੋ ਕ੍ਰਾਈਮ ਹੈਗਾ ਉਸ ਦੇ ਰਾਹ ਤੇ ਨਾ ਚੱਲੋ, ਕਿਉਂਕਿ ਇਹਦਾ ਐਂਡ ਹੈ ਜਿਹੜਾ ਉਹ ਮਾੜਾ ਹੀ ਮਾੜਾ ਹੈਗਾ। ਕਿਉਂਕਿ ਜਦੋਂ ਕੋਈ ਅ, ਬੱਚਾ, ਕੋਈ ਨੌਜਵਾਨ ਕ੍ਰਾਈਮ ਦੇ ਰਾਹ ਤੇ ਚੱਲਦਾ ਹੈ ਤਾਂ ਉਸ ਦਾ ਅੰਤ ਹੈ ਜਿਹੜਾ ਉਹ ਮਾੜਾ ਹੀ ਹੁੰਦਾ ਹੈ ਔਰ ਆਖਰਕਾਰ ਅ, ਉਸ ਦੇ ਮਾਂ-ਬਾਪ ਹੈ ਜਿਹੜੇ, ਉਹਨਾਂ ਦੇ ਕੋਲ ਰੋਣ ਤੋਂ ਇਲਾਵਾ ਕੋਈ ਵੀ ਅ, ਪਿੱਛੇ ਜੋ ਹੋਰ ਹੱਲ ਨਹੀਂ ਰਹਿ ਜਾਂਦਾ। ਬਹੁਤ ਸਾਰੇ ਉਦਾਹਰਨਾਂ ਨੇ ਸਾਡੇ ਕੋਲੇ, ਵਿੱਕੀ ਗੌਂਡਰ, ਪ੍ਰੇਮਾ ਲਾਹੌਰੀਆ, ਇਹੋ ਜਿਹੇ ਬਹੁਤ ਸਾਰੇ ਗੈਂਗਸਟਰ ਹੈਗੇ ਆ ਜਿਨ੍ਹਾਂ ਦੇ ਅ, ਉਸ ਸਮੇਂ ਆਪਦੀ ਜਵਾਨੀ ਦੇ ਵਿੱਚ ਜ਼ਰੂਰ ਇਹ ਅ, ਲੱਗਿਆ ਕਿ ਹਾਂਜੀ ਅਸੀਂ ਗੈਂਗਸਟਰ ਇਹ ਉਹ, ਲੇਕਿਨ ਜਦੋਂ ਮਾਰੇ ਗਏ ਤਾਂ ਉਹਨਾਂ ਦੇ ਪਰਿਵਾਰ ਨੂੰ ਮੁੜ ਕੇ ਪੁੱਛਣ ਵਾਲਾ ਵੀ ਕੋਈ ਨਹੀਂ ਸੀਗਾ। ਜਿਹੜੇ ਕਹਿੰਦੇ ਸੀ ਵੀ ਸਾਡੇ ਦੋਸਤ ਹੈਗੇ ਆ ਜੀ, ਸ- ਹਜ਼ਾਰਾਂ ਦੀ ਗਿਣਤੀ 'ਚ ਦੋਸਤ ਹੈ, ਹੋਰ ਹੈ, ਕੋਈ ਨਹੀਂ ਮਗਰ ਆਉਂਦਾ। ਇਸ ਕਰਕੇ ਸਾਡੇ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ ਕਿ ਆਪਦਾ ਸਹੀ ਕੰਮ ਕਰੋ, ਆਪਦੀ ਦਸਾਂ ਨੌਹਾਂ ਦੀ ਕਿਰਤ ਕਰੋ, ਅ, ਸਿੱਧੇ ਰਾਹ ਤੇ ਚੱਲੋ। ਪੁੱਠੇ ਰਾਹ ਤੇ ਚੱਲਣ ਵਾਲਾ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ ਅਤੇ ਨਾ ਹੀ ਕਦੇ ਪ੍ਰਮਾਤਮਾ ਪੁੱਠੇ ਰਾਹ ਤੇ ਚੱਲਣ ਵਾਲੇ ਵਿਅਕਤੀ ਦਾ ਸਾਥ ਦਿੰਦਾ ਹੈ। ਅ, ਤਾਂ ਦੋਸਤੋ, ਜੋ ਕਹਾਣੀ ਜੋ ਕ੍ਰਾਈਮ ਦੀ ਹੈਗੀ ਹੈ, ਕ੍ਰਾਈਮ ਦੀ ਸੀਰੀਜ਼ ਹੈ, ਉਹਦੀ ਦੂਜੀ ਕਿਸ਼ਤ ਹੈ ਜਿਹੜੀ ਅੱਜ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਰਹੇ ਹਾਂ। ਇਹ ਅ, ਜੋ ਕ੍ਰਾਈਮ ਦੀ ਹੈਗੀ ਦੂਜੀ ਕਿਸ਼ਤ, ਇਹ ਸੁੱਖਾ ਕਾਹਲਵਾਂ ਗੈਂਗਸਟਰ ਸੀਗਾ ਜੀ ਪੰਜਾਬ ਦੇ ਵਿੱਚ, ਜਿਸ ਦਾ ਅ, ਕਤਲ ਹੈ ਜਿਹੜਾ ਉਹ ਹੋ ਗਿਆ ਸੀਗਾ। ਇਸ ਮਾਮਲੇ ਦੇ ਵਿੱਚ ਤੁਹਾਡੇ ਨਾਲ ਸ਼ੁਰੂਆਤ ਹੈ ਜਿਹੜੀ ਕਰਨ ਜਾ ਰਹੇ ਹਾਂ। ਦੋਸਤੋ, ਤੁਸੀਂ ਅਕਸਰ ਸੁਣਿਆ ਹੋਣਾ ਕਿ ਪੁਲਿਸ ਬਦਮਾਸ਼ਾਂ ਨੂੰ ਕਹਿੰਦੀ ਹੁੰਦੀ ਹੈ ਕਿ ਪੁਲਿਸ ਨੇ ਤੁਹਾਨੂੰ ਚਾਰੋਂ ਪਾਸੋਂ ਘੇਰ ਲਿਆ ਹੈ ਤੇ ਤੁਸੀਂ ਆਪਣੇ ਹਥਿਆਰ ਸਿੱਟ ਕੇ ਸਰੈਂਡਰ ਕਰ ਦਿਓ ਤੇ ਅ, ਪਰ ਨੈਸ਼ਨਲ ਹਾਈਵੇ ਤੇ ਫਗਵਾੜਾ ਦੇ ਨਜ਼ਦੀਕ ਅ, ਦੋ ਕੈਦੀਆਂ ਨੂੰ ਲੈ ਕੇ ਜਾ ਰਹੀ ਇੱਕ ਪੁਲਿਸ ਦੀ ਗੱਡੀ, ਜਿਸ ਦੇ ਵਿੱਚ ਛੇ ਪੁਲਿਸ ਕਰਮਚਾਰੀ ਸਨ ਅਤੇ ਦੋ ਕੈਦੀ ਸਵਾਰ ਸਨ, ਉਹਨਾਂ ਨੂੰ ਅ, ਉਸ ਪੁਲਿਸ ਦੀ ਗੱਡੀ ਨੂੰ ਦਸ ਤੋਂ ਬਾਰਾਂ ਬਦਮਾਸ਼।